Jalandhar railway station 'ਤੇ ਵਿਸ਼ੇਸ਼ ਸਰਚ ਆਪਰੇਸ਼ਨ ਚਲਾਇਆ ਗਿਆ। ਏਡੀਜੀਪੀ ਕਾਨੂੰਨ ਅਤੇ ਵਿਵਸਥਾ ਨੇ ਸੁਤੰਤਰਤਾ ਦਿਵਸ ਤੋਂ ਪਹਿਲਾਂ ਸੁਰੱਖਿਆ ਉਪਾਵਾਂ ਦੀ ਸਮੀਖਿਆ ਕੀਤੀ। P K Sinha I P S A D G P law and order Punjab ਦੀ ਅਗਵਾਈ ਹੇਠ ਕਮਿਸ਼ਨਰੇਟ ਪੁਲਿਸ ਨੇ Jalandhar ਦੇ ਸਿਟੀ ਰੇਲਵੇ ਸਟੇਸ਼ਨ 'ਤੇ ਤਲਾਸ਼ੀ ਮੁਹਿੰਮ ਚਲਾਈ। ਇਸ ਸਰਚ ਅਭਿਆਨ ਵਿੱਚ Swapan Sharma I P S police commissioner, Gurpratap Singh Sahota P P S A D C P, Nirmal Singh P P S A C P central, Damanbir Singh P P S A C P north Jalandhar ਅਤੇ ਹੋਰ ਪੁਲਿਸ ਮੁਲਾਜ਼ਮ ਵੀ ਇਸ ਤਲਾਸ਼ੀ ਮੁਹਿੰਮ ਦੌਰਾਨ ਮੌਜੂਦ ਸਨ। ਐਂਟੀ ਸੈਬੋਟੇਜ ਅਤੇ ਡੌਗ ਸਕੁਐਡ ਦੀ ਮੌਜੂਦਗੀ ਵਿੱਚ ਆਪਰੇਸ਼ਨ ਦੌਰਾਨ ਸ਼ੱਕੀ ਵਸਤੂਆਂ ਜਾਂ ਗਤੀਵਿਧੀਆਂ ਨੂੰ ਧਿਆਨ ਨਾਲ ਚੈੱਕ ਕੀਤਾ ਗਿਆ। ਇਸ ਆਪਰੇਸ਼ਨ ਦਾ ਮੁੱਢਲਾ ਉਦੇਸ਼ ਸੁਤੰਤਰਤਾ ਦਿਵਸ ਦੀ ਤਿਆਰੀ ਲਈ ਪੂਰੀ ਤਰ੍ਹਾਂ ਸੁਰੱਖਿਆ ਦਾ ਪ੍ਰਬੰਧ ਕਰਨਾ ਅਤੇ ਕਿਸੇ ਵੀ ਜ਼ਰੂਰੀ ਸੁਧਾਰਾਂ ਲਈ ਮੌਜੂਦਾ ਫੌਜ ਦੀ ਤਾਇਨਾਤ ਦਾ ਮੁਲਾਂਕਣ ਕਰਨਾ ਸੀ। ਸਟੇਸ਼ਨ ਦੇ ਹਰ ਕੋਨੇ, ਯਾਤਰੀਆਂ ਅਤੇ ਦੁਕਾਨਾਂ ਤੋਂ ਲੈ ਕੇ ਪਲੇਟਫਾਰਮ 'ਤੇ ਪਈਆਂ ਵਸਤੂਆਂ ਤੱਕ ਕਿਸੇ ਵੀ ਸੰਭਾਵੀ ਖ਼ਤਰੇ ਨੂੰ ਰੋਕਣ ਲਈ ਜਾਂਚ ਕੀਤੀ ਗਈ। ਸਾਵਧਾਨੀ ਦੇ ਤੌਰ 'ਤੇ ਸ਼ੱਕੀ ਵਿਅਕਤੀਆਂ ਤੋਂ ਵੀ ਪੁੱਛਗਿੱਛ ਕੀਤੀ ਗਈ। ਪੁਲਿਸ ਜਨਤਕ ਸੁਰੱਖਿਆ ਨੂੰ ਬਣਾਈ ਰੱਖਣ ਲਈ ਆਪਣੀ ਵਚਨਬੱਧਤਾ ਵਿੱਚ ਦ੍ਰਿੜ ਅਤੇ ਕਿਸੇ ਵੀ ਅਣਸੁਖਾਵੀਂ ਘਟਨਾ ਨਾਲ ਨਜਿੱਠਣ ਲਈ ਪੂਰੀ ਤਰ੍ਹਾਂ ਤਿਆਰ ਹੈ। ਕਮਿਸ਼ਨਰੇਟ ਪੁਲਿਸ ਜਨਤਾ ਨੂੰ ਅਪੀਲ ਕਰਦੀ ਹੈ, ਜੇਕਰ ਉਹ ਕਿਸੇ ਜਨਤਕ ਸਥਾਨ 'ਤੇ ਕੋਈ ਸ਼ੱਕੀ ਬੈਗ ਜਾਂ ਕੋਈ ਅਸਧਾਰਨ ਗਤੀਵਿਧੀ ਦੇਖਦੇ ਹਨ ਤਾਂ ਇਸ ਦੀ ਰਿਪੋਰਟ ਤੁਰੰਤ ਹੈਲਪਲਾਈਨ ਇੱਕ ਸੌ ਬਾਰਾਂ 'ਤੇ ਕਰਨ। Bureau report, Jalandhar Breeze T V.
ਅੱਛਾ, ਅੱਜ ਆਪਾਂ ਇੱਥੇ ਆਏ ਆ ਜਿਹੜਾ ਪੰਦਰਾਂ ਅਗਸਤ ਦਾ ਫੰਕਸ਼ਨ ਹੈ, ਉਹਦੀ ਸਿਕਿਉਰਿਟੀ ਰਿਵਿਊ ਲਈ, ਔਰ ਹੁਣ ਤੋਂ ਲੈ ਕੇ ਪੰਦਰਾਂ ਅਗਸਤ ਤੱਕ ਔਰ ਉਸ ਤੋਂ ਬਾਅਦ ਜਿਹੜੀ ਸਿਕਿਉਰਿਟੀ ਹੈ ਅ, Jalandhar ਕਮਿਸ਼ਨਰੇਟ ਏਰੀਆ 'ਚ, ਉਹਦੇ ਵਿੱਚ ਐਜ਼ ਡੀਜੀਜ਼ ਰਿਪਰੈਜ਼ੈਂਟੇਟਿਵ ਮੈਨੂੰ ਲਗਾਇਆ ਗਿਆ ਹੈ ਤੇ ਸੀਪੀ ਸਾਹਿਬ ਔਰ ਬਾਕੀ ਅਫਸਰਾਂ ਨਾਲ ਅੱਜ ਆਪਾਂ ਮੀਟਿੰਗ ਕੀਤੀ ਹੈ। ਜਿਹੜੀ ਰਿਹਰਸਲ ਹੈਗੀ ਹੈ ਪਰੇਡ ਦੀ, ਉਹਦੀ ਰਿਵਿਊ ਕੀਤੀ ਹੈ ਔਰ ਪੂਰੇ ਏਰੀਆ ਦੀ ਸਿਕਿਉਰਿਟੀ ਜਿਹੜੀ ਹੈ, ਉਹਦੇ ਵਿੱਚ ਜਿਹੜੀ ਜਿਹੜੇ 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 ਕਦਮ ਕਮਿਸ਼ਨਰੇਟ ਪੁਲਿਸ ਏਰੀਆ 'ਚ ਉਠਾਏ ਜਾ ਰਹੇ ਨੇ, ਉਹਦੀ ਰਿਵਿਊ ਕੀਤੀ ਹੈ। ਅ, ਸਾਡੀ ਇਹ ਕੋਸ਼ਿਸ਼ ਹੈ ਕਿ ਬਹੁਤ ਹੀ ਅੱਛੇ ਢੰਗ ਨਾਲ ਲੋਕਾਂ ਦੇ ਕੋਆਪਰੇਸ਼ਨ ਨਾਲ, ਪਲੱਸ ਜਿਹੜੀ ਸਿਕਿਉਰਿਟੀ ਅਰੇਂਜਮੈਂਟਸ ਹੈ, ਉਹਦੇ ਵਿੱਚ ਲੋਕਾਂ ਨੂੰ ਵੀ ਪਰੇਸ਼ਾਨੀ ਨਾ ਹੋਵੇ ਤੇ ਇੱਕ ਪੁਖਤਾ ਸਿਕਿਉਰਿਟੀ ਅਰੇਂਜਮੈਂਟ ਆਪਾਂ ਦੇ ਸਕੀਏ, ਇਹ ਸਾਡੀ ਕੋਸ਼ਿਸ਼ ਰਹੇਗੀ। ਸਪੈਸ਼ਲ ਚੈਕਿੰਗ ਵੀ ਚੱਲ ਰਹੀ ਹੈ ਤਾਂ ਕਿ ਜਿਹੜੇ ਮਾੜੇ ਅਨਸਰ ਨੇ, ਉਹਨਾਂ ਨੂੰ ਅ, ਉਹਨਾਂ ਤੇ ਅ, ਅ, ਉਹਨਾਂ ਤੇ ਖੌਫ ਪੈ ਸਕੇ ਕਾਨੂੰਨ ਦਾ ਤੇ ਉਹਨਾਂ ਨੂੰ ਜਿਹੜਾ ਵੀ ਅ, ਅਗਰ ਕੋਈ ਪਲਾਨ ਕਰ ਰਿਹਾ ਹੈ ਕੋਈ ਵਿਘਨ ਪਾਉਣ ਦਾ, ਤਾਂ ਉਹਨੂੰ ਪਹਿਲੇ ਆਪਾਂ ਕਾਬੂ ਕਰ ਸਕਦੇ। ਦੇਖੋ, ਬਹੁਤ ਪੁਖਤਾ ਅਰੇਂਜਮੈਂਟ ਕੀਤਾ ਹੈ Jalandhar ਕਮਿਸ਼ਨਰੇਟ ਪੁਲਿਸ ਨੇ। ਸੀਪੀ ਸਾਹਿਬ ਔਰ ਉਹਨਾਂ ਦੀ ਟੀਮ ਪੂਰੀ ਮੁਸਤੈਦ ਹੈ ਔਰ ਪੂਰੀ ਅਲਰਟ ਹੈ ਇਸ ਚੀਜ਼ ਤੋਂ। ਸਾਨੂੰ ਪਤਾ ਹੈ ਕਿ ਕਈ ਅਨਸਰ ਅਲੱਗ-ਅਲੱਗ ਤਰ੍ਹਾਂ ਦੇ ਬਿਆਨ ਦੇ ਰਹੇ ਨੇ ਔਰ ਅ, ਕੋਸ਼ਿਸ਼ ਕਰ ਰਹੇ ਨੇ ਕਿ ਵਿਘਨ ਪਾਉਣ ਦਾ। ਆਪਾਂ ਅੱਛੇ ਅਰੇਂਜਮੈਂਟ ਕਰਕੇ, ਪੁਖਤਾ ਅਰੇਂਜਮੈਂਟ ਕਰਕੇ ਇਸ ਤਰ੍ਹਾਂ ਦਾ ਕੋਈ ਇਨਸੀਡੈਂਟ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ। ਔਰ ਮੈਂ ਸਾਰਿਆਂ ਨੂੰ ਵਿਸ਼ਵਾਸ ਦਿਲਾਉਣਾ ਚਾਹਨਾ ਕਿ Jalandhar police ਚੌਵੀ ਸੱਤ ਲੱਗੀ ਹੋਈ ਹੈ ਇਸ ਚੀਜ਼ ਨੂੰ ਇਨਸ਼ੋਰ ਕਰਨ ਲਈ ਕਿ ਕਿਸੇ ਤਰ੍ਹਾਂ ਦਾ ਇਨਸੀਡੈਂਟ ਵੀ ਨਾ ਹੋ ਸਕੇ ਔਰ ਲੋਕਾਂ ਨੂੰ ਕੋਈ ਪਰੇਸ਼ਾਨੀ ਵੀ ਨਾ ਆਵੇ। ਤੇ ਸਿਕਿਉਰਿਟੀ ਨਾਲ ਆਪਾਂ ਫ- ਲੋਕਾਂ ਦੀ ਫੈਸਿਲਿਟੇਸ਼ਨ ਵੀ ਕਰਨੀ ਹੈ। ਡੇ ਟੂ ਡੇ ਜਿਹੜਾ ਜ਼ਿੰਦਗੀ ਹੈ, ਰੋਜ਼ਗਾਰ ਹੈ ਔਰ ਅ, ਜਿਹੜਾ ਬਿਜ਼ਨਸ ਹੈ, ਉਹ ਚੱਲਦਾ ਰਹੇਗਾ ਔਰ ਪੁਲਿਸ ਮੁਸਤੈਦ ਰਹੇਗੀ। ਔਰ ਅ, ਲੋਕਾਂ ਤੋਂ ਇਹ ਵੀ ਅ, ਆਪਾਂ ਉਮੀਦ ਕਰਦੇ ਹਾਂ ਕਿ ਕੋਈ ਵੀ ਸਿਕਿਉਰਿਟੀ ਰਿਲੇਟਡ ਇਸ਼ੂਜ਼ ਹੈ ਤੇ ਉਹਦੇ ਵਿੱਚ ਅ, ਸਾਨੂੰ ਕੋਆਪਰੇਟ ਕਰਨ ਔਰ ਸਾਡੇ ਨੋਟਿਸ ਚਲਾਉਣ। ਪੁਲਿਸ ਚੌਵੀ ਘੰਟੇ ਆਪਦੀ ਸੇਵਾ 'ਚ ਹਾਜ਼ਰ ਹੈ।